ਸਤਿ ਸ਼੍ਰੀ ਅਕਾਲ ਜੀ, ਮੈਂ ਕੰਵਰ ਸਿੰਘ ਬੇਦੀ। ਤਖਤ ਸ੍ਰੀ ਦਮਦਮਾ ਸਾਹਿਬ ਦੇ ਸਿੰਘ ਸਾਹਿਬ Giani Harpreet Singh ਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਗਈਆਂ। ਜੀ ਹਾਂ, ਇਹਨਾਂ ਸੇਵਾਵਾਂ ਨੂੰ ਖਤਮ ਕਰਨ ਦਾ ਮੁੱਢ ਕੁਝ ਮਹੀਨੇ ਪਹਿਲਾਂ ਉਸ ਸਮੇਂ ਹੀ ਬਣ ਗਿਆ ਸੀ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਵਿਰਸਾ ਸਿੰਘ ਵਲਟੋਹਾ ਨੂੰ ਤਲਬ ਕੀਤਾ ਸੀ ਤੇ ਉਹਨਾਂ ਨੂੰ ਤਲਬ ਇਸ ਕਰਕੇ ਕੀਤਾ ਗਿਆ ਸੀ ਕਿਉਂਕਿ ਗਿਆਨੀ ਰਘਬੀਰ ਸਿੰਘ ਹੋਰਾਂ ਉੱਤੇ ਵੱਡੇ ਦੋਸ਼ ਇਸ ਕਰਕੇ ਲਗਾਏ ਜਾ ਰਹੇ ਸਨ ਕਿ ਆਖਰ ਸੁਖਬੀਰ ਸਿੰਘ ਬਾਦਲ ਦੇ ਮਸਲੇ ਤੇ ਪੰਜ ਸਿੰਘ ਸਾਹਿਬਾਨ ਫੈਸਲਾ ਕਿਉਂ ਨਹੀਂ ਕਰ ਰਹੇ, ਜਦ ਕਿ ਉਹ ਸਪਸ਼ਟੀਕਰਨ ਦੇ ਚੁੱਕੇ ਆ, ਜਦ ਕਿ ਉਹ ਵਾਰ-ਵਾਰ ਅਪੀਲਾਂ ਕਰ ਚੁੱਕੇ ਆ। ਆਖਰ ਇਸ ਮਾਮਲੇ ਨੂੰ ਲਟਕਾ ਕੇ ਕਿਉਂ ਰੱਖਿਆ? ਉਸ ਬਾਬਤ ਵਿਰਸਾ ਸਿੰਘ ਵਲਟੋਹਾ ਨੇ ਕੁਝ ਖੁਲਾਸੇ ਕੀਤੇ ਸੀ ਕਿ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਸਮੇਤ ਸਾਰੇ ਜਥੇਦਾਰਾਂ ਉੱਤੇ ਇੱਕ ਵੱਡਾ ਦਬਾਅ ਉਹ ਧਿਰਾਂ ਬਣਾ ਰਹੀਆਂ ਜਿਹੜੀਆਂ ਸੁਖਬੀਰ ਸਿੰਘ ਬਾਦਲ ਉੱਤੇ ਕਠੋਰ ਫੈਸਲਾ ਕਰਨ ਲਈ ਬਜ਼ਿੱਦ ਦਿਖਾਈ ਦੇ ਰਹੀਆਂ। ਇਸੇ ਕਰਕੇ ਕੁਝ ਪ੍ਰਭਾਵ ਗਿਆਨੀ ਰਘਬੀਰ ਸਿੰਘ ਹੋਰਾਂ ਤੇ ਪੈਂਦਾ ਵਿਖਾਈ ਦਿੱਤਾ ਸੀ। ਉਸ ਪ੍ਰਭਾਵ ਨੂੰ ਲੈ ਕੇ ਵਿਰਸਾ ਸਿੰਘ ਵਲਟੋਹਾ ਨੇ ਜ਼ਿਕਰ ਕੀਤਾ ਸੀ ਕਿ ਗਿਆਨੀ ਰਘਬੀਰ ਸਿੰਘ ਅਜਿਹੇ ਪ੍ਰਭਾਵ ਦੇ ਵਿੱਚ ਹੈ ਜਿਸ ਕਰਕੇ ਉਹ ਫੈਸਲਾ ਨਹੀਂ ਲੈ ਰਹੇ। ਇਸੇ ਬਾਬਤ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਵਿਰਸਾ ਸਿੰਘ ਵਲਟੋਹਾ ਨੂੰ ਸਪਸ਼ਟੀਕਰਨ ਦੇਣ ਲਈ ਆਖਿਆ ਸੀ ਕਿ ਸਬੂਤਾਂ ਸਮੇਤ ਸ਼੍ਰੀ ਅਕਾਲ ਤਖਤ ਸਾਹਿਬ ਤੇ ਆ ਕੇ ਆਪਣੀ ਗੱਲ ਰੱਖਣੀ ਚਾਹੀਦੀ ਹੈ ਕਿ ਉਹ ਦੱਸਣ ਕਿ ਆਖਰ ਸਿੰਘ ਸਾਹਿਬਾਨਾਂ ਉੱਤੇ ਪ੍ਰਭਾਵ ਕਿਸ ਚੀਜ਼ ਦਾ ਹੈ, ਆਖਰ ਉਹ ਕਿਹੜੇ ਲੋਕ ਨੇ ਜਿਹੜੇ ਪ੍ਰਭਾਵ ਬਣਾ ਰਹੇ ਨੇ। ਜਦੋਂ ਵਿਰਸਾ ਸਿੰਘ ਵਲਟੋਹਾ ਨੂੰ ਬੁਲਾਇਆ ਗਿਆ ਤਾਂ ਉਸ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਦੇ ਵਿੱਚ ਬੇਸ਼ੱਕ ਵਿਰਸਾ ਸਿੰਘ ਵਲਟੋਹਾ ਰਾਜਨੀਤਿਕ ਤੌਰ ਤੇ ਪੈਂਤੜੇ ਬਾਜੀ ਮਾਰ ਗਏ ਸਨ ਤੇ ਮਾਫੀ ਮੰਗ ਕੇ ਖਹਿੜਾ ਛਡਾ ਗਏ ਸਨ। ਉਸ ਸਮੇਂ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਹੁਣ ਦੇ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਹੋਰਾਂ ਨੂੰ ਕਾਲ ਕੀਤੀ ਸੀ ਕਿ ਤੁਹਾਡੀ ਪਾਰਟੀ ਦਾ ਆਗੂ ਅਸੀਂ ਤਲਬ ਕੀਤਾ ਹੈ, ਪਰੰਤੂ ਇਹਨਾਂ ਕੋਲ ਨਾ ਤਾਂ ਸਬੂਤ ਹੈ, ਪਰੰਤੂ ਜਿਸ ਤਰ੍ਹਾਂ ਦੀ ਇਹ ਗੱਲ ਰੱਖਦੇ ਆ, ਜਿਸ ਤਰ੍ਹਾਂ ਦੀਆਂ ਇਹ ਟਿੱਕਾ ਟਿੱਪਣੀਆਂ ਜਥੇਦਾਰ ਸਾਹਿਬਾਨਾਂ ਬਾਰੇ ਕਰਦੇ ਆ, ਕਿਉਂ ਨਾ ਆਖਰ ਇਹਨਾਂ ਨੂੰ ਸਜ਼ਾ ਲਗਾ ਦਿੱਤੀ ਜਾਵੇ। ਖੈਰ, ਬਲਵਿੰਦਰ ਸਿੰਘ ਭੂੰਦੜ ਹੋਰਾਂ ਦੀ ਬੇਨਤੀ ਨੂੰ ਸ਼ਾਇਦ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਮੰਨ ਲਿਆ ਕਿ ਆਖਰ ਮਾਫੀ ਮੰਗ ਕੇ, ਚੇਤਾਵਨੀ ਦੇ ਕੇ, ਵਾਰਨਿੰਗ ਦੇ ਕੇ ਛੱਡ ਦੇਣਾ ਚਾਹੀਦਾ ਹੈ। ਖੈਰ, ਵਿਰਸਾ ਸਿੰਘ ਵਲਟੋਹਾ ਉਸ ਸਮੇਂ ਤਾਂ ਦਾਅ ਪੇਚ ਮਾਰ ਕੇ ਮਾਫੀ ਮੰਗ ਕੇ ਬਾਹਰ ਆ ਗਏ ਸਨ, ਪਰੰਤੂ ਜੋ ਕੁਝ ਵੀ ਪੰਜ ਸਿੰਘ ਸਾਹਿਬਾਨ ਦੀ ਬੈਠਕ ਦੇ ਵਿੱਚ ਹੋਇਆ, ਕਿਹਾ ਜਾਂਦਾ ਕਿ ਵੀਡੀਓਗ੍ਰਾਫੀ ਹੋਈ ਸੀ। ਵੀਡੀਓਗ੍ਰਾਫੀ ਦੌਰਾਨ Giani Harpreet Singh ਤੇ ਵਿਰਸਾ ਸਿੰਘ ਵਲਟੋਹਾ ਦੇ ਵਿਚਾਲੇ ਜੋ ਕੁਝ ਵੀ ਹੋਇਆ ਉਹ ਸਮੇਂ ਦੇ ਨਾਲ ਬਾਹਰ ਵੀ ਆਇਆ। ਉਸ ਦੇ ਬਹੁਤ ਸਾਰੇ ਵੀਡੀਓ ਕਲਿੱਪ ਬਾਹਰ ਆਉਂਦੇ ਵਿਖਾਈ ਦਿੱਤੇ ਸੀ। ਜਦੋਂ ਵਿਰਸਾ ਸਿੰਘ ਵਲਟੋਹਾ ਨੇ Giani Harpreet Singh ਤੋਂ ਇਹ ਪੁੱਛਿਆ ਸੀ ਕਿ ਤੁਹਾਡੀ ਸਾਂਝ ਦਿੱਲੀ ਦੇ ਨਾਲ ਹੈ, ਇਸ ਸਾਂਝ ਨੂੰ ਲੈ ਕੇ ਦੋਨੇ ਧਿਰਾਂ ਦੇ ਵਿਚਾਲੇ ਇੱਕ ਟਕਰਾਅ ਦਿਖਾਈ ਦਿੱਤਾ ਤੇ ਉਸ ਟਕਰਾਅ ਦੇ ਵਿੱਚ ਸਨ ਵਿਰਸਾ ਸਿੰਘ ਵਲਟੋਹਾ ਤੇ Giani Harpreet Singh.
ਜਦੋਂ ਅਜਿਹਾ ਟਕਰਾਅ ਦਿਖਾਈ ਦਿੰਦਾ ਤੇ ਸਿੰਘ ਸਾਹਿਬ ਆਦੇਸ਼ ਕਰਦੇ ਆ ਕਿ ਕਿਉਂ ਨਾ ਵਿਰਸਾ ਸਿੰਘ ਵਲਟੋਹਾ ਨੂੰ ਪਾਰਟੀ ਤੋਂ ਬਰਖਾਸਤ ਕਰ ਦਿੱਤਾ ਜਾਵੇ, ਕਿਉਂ ਨਾ ਉਹਨਾਂ ਨੂੰ ਲੰਮੇ ਸਮੇਂ ਲਈ ਪਾਰਟੀ ਤੋਂ ਕੱਢ ਦਿੱਤਾ ਜਾਵੇ, ਤਾਂ ਫਿਰ ਅਜਿਹਾ ਦਾਅ ਦਿਖਾਈ ਦਿੱਤਾ ਤਾਂ ਉਸ ਵਿੱਚੋਂ ਵਿਰਸਾ ਸਿੰਘ ਵਲਟੋਹਾ ਨੇ ਦਿੱਤਾ ਆਪਣਾ ਅਸਤੀਫਾ, ਜਿਸ ਨੂੰ ਪਾਰਟੀ ਨੇ ਮਨਜ਼ੂਰ ਕਰ ਲਿਆ। ਇਸ ਕਰਕੇ ਇੱਕ ਬਚਾਅ ਤਾਂ ਵਿਰਸਾ ਸਿੰਘ ਵਲਟੋਹਾ ਦਾ ਇਹ ਹੋ ਗਿਆ ਕਿ ਪਾਰਟੀ ਨੇ ਲੁਕਵੇਂ ਢੰਗ ਦੇ ਨਾਲ ਉਸ ਦੀ ਮਦਦ ਕਰਕੇ ਵਿਰਸਾ ਸਿੰਘ ਵਲਟੋਹਾ ਨੂੰ ਬਚਾ ਵੀ ਲਿਆ ਤੇ ਉਸ ਦਾ ਅਸਤੀਫਾ ਵੀ ਪ੍ਰਵਾਨ ਕਰ ਲਿਆ। ਇਸ ਅਸਤੀਫੇ ਦੇ ਨਾਲ ਵਿਰਸਾ ਸਿੰਘ ਵਲਟੋਹਾ ਨੂੰ ਪਾਰਟੀ ਚੋਂ ਕੱਢਣ ਦੀ ਲੋੜ ਨਹੀਂ ਬਣੀ। ਪਰੰਤੂ ਦੇਰ ਸ਼ਾਮ ਤੱਕ ਜਿਸ ਤਰ੍ਹਾਂ ਦੀ ਇੱਕ ਵੀਡੀਓ ਭਾਵੁਕਤਾ ਦੇ ਨਾਲ Giani Harpreet Singh ਨੇ ਸਾਂਝੀ ਕੀਤੀ ਸੀ, ਉਸ ਸਮੇਂ ਪੰਥਕ ਸਫਾਂ ਦੇ ਵਿੱਚ, ਅਕਾਲੀ ਸਫਾਂ ਦੇ ਵਿੱਚ ਇੱਕ ਵੱਡੀ ਚਰਚਾ ਦਿਖਾਈ ਦਿੱਤੀ ਸੀ, ਜੋ ਅਕਾਲੀ ਦਲ ਲਈ ਤੇ ਵਿਰਸਾ ਸਿੰਘ ਵਲਟੋਹਾ ਲਈ ਵੱਡੀਆਂ ਮੁਸੀਬਤਾਂ ਖੜੀਆਂ ਕਰਦੀ ਸੀ। ਇਸੇ ਦਰਮਿਆਨ ਗਿਆਨੀ ਰਘਬੀਰ ਸਿੰਘ ਹੋਰਾਂ ਦੀ ਸਟੇਟਮੈਂਟ ਵੀ ਆ ਜਾਂਦੀ ਹੈ ਕਿ ਜੇ Giani Harpreet Singh ਹੋਰਾਂ ਦਾ ਅਸਤੀਫਾ ਮਨਜ਼ੂਰ ਹੁੰਦਾ ਹੈ ਤਾਂ ਉਹ ਵੀ ਅਸਤੀਫਾ ਦੇ ਦੇਣਗੇ। ਇਸ ਦੇ ਨਾਲ ਪੰਥਕ ਸੰਕਟ ਹੋਰ ਵੀ ਗਹਿਰਾ ਹੋਇਆ ਸੀ ਤੇ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਜਿਸ ਤਰ੍ਹਾਂ ਦਾ ਸਟੈਂਡ Giani Harpreet Singh ਦੇ ਬਾਬਤ ਲਿਆ ਸੀ, ਉਸ ਦਾ ਸਵਾਗਤ ਵੀ ਹੋਇਆ, ਉਸ ਦੀ ਸ਼ਲਾਘਾ ਵੀ ਹੋਈ। ਪਰੰਤੂ ਇਸੇ ਦਰਮਿਆਨ 2 ਦਸੰਬਰ ਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਸ ਤਰ੍ਹਾਂ ਦੇ ਸਪਸ਼ਟੀਕਰਨ ਸੁਖਬੀਰ ਸਿੰਘ ਬਾਦਲ ਨੇ ਦਿੱਤੇ ਬਤੌਰ ਪ੍ਰਧਾਨ, ਉਹਨਾਂ ਉੱਤੇ ਵੱਡੇ ਫੈਸਲੇ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੋਏ ਸਨ। ਉਸ ਦਰਮਿਆਨ ਜਦੋਂ ਇਹਨਾਂ ਫੈਸਲਿਆਂ ਨੂੰ ਲੈ ਕੇ ਸੰਗਤਾਂ ਦੇ ਵਿੱਚ ਇੱਕ ਚੰਗਾ ਸੁਨੇਹਾ ਗਿਆ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅਜਿਹੇ ਫੈਸਲੇ ਆਏ ਆ, ਇਹਨਾਂ ਫੈਸਲਿਆਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਮੁੜ ਸੁਰਜੀਤ ਹੋ ਸਕਦਾ ਹੈ। ਸਰਵਾਈਵਲ ਤੇ ਰਿਵਾਈਵਲ ਦੀ ਲੈ ਕੇ ਲੜਾਈ ਜਿਹੜੀ ਦਿਖਾਈ ਦੇ ਰਹੀ ਹੈ, ਉਹ ਵੀ ਖਤਮ ਹੋ ਸਕਦੀ ਹੈ। ਜਿਸ ਤਰ੍ਹਾਂ ਦੀ ਲੜਾਈ ਸ਼੍ਰੋਮਣੀ ਅਕਾਲੀ ਦਲ ਤੋਂ ਵੱਖ ਹੋ ਕੇ ਅਕਾਲੀ ਦਲ ਸੁਧਾਰ ਲਹਿਰ ਲੜ ਰਿਹਾ ਸੀ, ਉਹ ਵੀ ਖਤਮ ਹੋ ਸਕਦੀ ਹੈ। ਇਹਨਾਂ ਫੈਸਲਿਆਂ ਦੇ ਵਿੱਚ ਇੱਕ ਅਜਿਹਾ ਫੈਸਲਾ ਸੀ ਜੋ ਹੁਣ ਤੱਕ ਸ਼੍ਰੋਮਣੀ ਅਕਾਲੀ ਦਲ ਨੂੰ ਕਾਫੀ ਨਿਰਾਸ਼ ਕਰ ਰਿਹਾ, ਕਾਫੀ ਉਦਾਸ ਕਰ ਰਿਹਾ ਹੈ। ਉਹ ਫੈਸਲਾ ਸੀ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦਾ ਫਕਰੇ ਕੌਮ ਵਾਪਸ ਲੈ ਲੈਣਾ। ਉਸ ਉੱਤੇ ਇੱਕ ਅਪੀਲ ਸ਼੍ਰੋਮਣੀ ਅਕਾਲੀ ਦਲ ਨੇ ਵੀ ਪਾਈ ਸੀ ਕਿ ਇਸ ਉੱਤੇ ਗੌਰ ਕਰ ਲੈਣੀ ਚਾਹੀਦੀ ਹੈ। ਅਜਿਹੇ ਫੈਸਲੇ ਸਖਤ ਹੋ ਜਾਣ, ਉਹਨਾਂ ਉੱਤੇ ਗੌਰ ਕਰਨੀ, ਉਹਨਾਂ ਉੱਤੇ ਮੋਹਲਤ ਮੰਗਣੀ, ਉਹਨਾਂ ਨੂੰ ਮੁੜ ਬਦਲਣਾ ਕਿਤੇ ਨਾ ਕਿਤੇ ਸੰਗਤਾਂ ਵਿੱਚ ਵੱਡਾ ਰੋਸ ਪੈਦਾ ਕਰਨ ਵਾਲਾ ਅਜਿਹਾ ਮਾਹੌਲ ਹੋ ਸਕਦਾ ਸੀ। ਇਸੇ ਕਰਕੇ ਇਸ ਵਿੱਚੋਂ ਇੱਕ 7 ਮੈਂਬਰੀ ਕਮੇਟੀ ਦਾ ਗਠਨ ਵੀ ਹੋਇਆ, ਜੋ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਮੁਹਿੰਮ ਨੂੰ ਲੈ ਕੇ ਅੱਗੇ ਵਧਣਾ ਚਾਹੁੰਦੀ ਸੀ। ਪਰੰਤੂ ਹੁਣ ਤੱਕ 7 ਮੈਂਬਰੀ ਕਮੇਟੀ ਨੂੰ ਲੈ ਕੇ ਵੀ ਇਹ ਵਿਵਾਦ ਨਿਰੰਤਰ ਚੱਲ ਰਹੇ ਸਨ। ਪਰੰਤੂ ਇਹਨਾਂ ਵਿਵਾਦਾਂ ਦੇ ਚੱਲਦਿਆਂ Giani Harpreet Singh ਉੱਤੇ ਜਿਸ ਤਰ੍ਹਾਂ ਦੇ ਦੋਸ਼ ਲਗਾਏ ਜਾਂਦੇ ਆ, ਉਸ ਬਾਬਤ ਇੱਕ ਜਾਂਚ ਕਮੇਟੀ ਗਠਿਤ ਕਰ ਦਿੱਤੀ ਜਾਂਦੀ ਹੈ। ਉਸ ਉੱਤੇ ਵੀ ਕਿੰਤੂ ਪਰੰਤੂ ਹੋਏ, ਜਿਸ ਉੱਤੇ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਕਹਿ ਦਿੱਤਾ ਸੀ ਕਿ ਕੋਈ ਵੀ ਵੱਖਰੇ ਤੌਰ ਤੇ ਮੈਂਬਰ ਅਜਿਹੀ ਜਾਂਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਬਾਬਤ ਨਹੀਂ ਕਰ ਸਕਦਾ, ਕਿਉਂਕਿ ਕੋਈ ਵੀ ਜਥੇਦਾਰ ਮੁਲਾਜ਼ਮ ਬਾਬਤ ਨਹੀਂ ਆਉਂਦਾ। ਇਸੇ ਕਰਕੇ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਕਿਹਾ ਕਿ ਇਸ ਜਾਂਚ ਕਮੇਟੀ ਨੂੰ ਰੱਦ ਕਰ ਦੇਣਾ ਚਾਹੀਦਾ ਹੈ ਤੇ ਇਸ ਉੱਤੇ ਜਿਹੜਾ ਫੈਸਲਾ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੀ ਲਿਆ ਜਾਏਗਾ। ਇਹ ਜਾਂਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਹਵਾਲੇ ਕਰ ਦੇਣੀ ਚਾਹੀਦੀ ਹੈ। ਅੱਜ ਜਦੋਂ Giani Harpreet Singh ਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਗਈਆਂ ਤਾਂ ਸਿੱਧੇ ਤੌਰ ਤੇ ਸਪਸ਼ਟ ਹੋ ਰਿਹਾ ਹੈ ਕਿ ਜਿਹੜੇ ਮੈਂਬਰਾਂ ਨੂੰ ਗਠਿਤ ਕੀਤਾ ਗਿਆ ਸੀ ਤਾਂ ਉਸ ਉੱਤੇ Giani Harpreet Singh ਨੇ ਵੀ ਕਿਹਾ ਸੀ ਕਿ ਜਿਹੜੇ ਲੋਕ ਮੇਰੇ ਦੋਸ਼ਾਂ ਨੂੰ ਸੱਚਾ ਬਣਾਉਣ ਵਿੱਚ ਲੱਗੇ ਹੋਏ ਆ, ਜਿਹੜੇ ਮੈਨੂੰ ਝੂਠ ਦੇ ਕਟਹਿਰੇ ਵਿੱਚ ਖੜਾ ਕਰਨਾ ਚਾਹੁੰਦੇ ਆ, ਉਹ ਸਿੱਧੇ ਤੌਰ ਤੇ ਉਹੀ ਵਿਅਕਤੀ ਹੈ। ਤੇ ਸਿੱਧੇ ਤੌਰ ਤੇ ਇਹ ਸਮਝ ਹੀ ਲਿਆ ਜਾਵੇ, ਫੈਸਲਾ ਤਾਂ ਹੋ ਚੁੱਕਿਆ ਹੈ, ਪਰੰਤੂ ਇਸ ਉੱਤੇ ਫੈਸਲਾ ਆਉਣਾ ਹੀ ਬਾਕੀ ਹੈ। ਇਸ ਉੱਤੇ ਵੀ ਵਾਦ ਵਿਵਾਦ ਹੋਏ, ਪਰੰਤੂ ਇਸ ਉੱਤੇ ਇਹ ਵੀ ਚਰਚਾ ਬਣੀ ਕਿ ਹੁਣ ਜਾਂਚ ਕਮੇਟੀ ਇੱਕ ਮਹੀਨੇ ਬਾਅਦ ਆਪਣੀ ਰਿਪੋਰਟ ਨੂੰ ਪੇਸ਼ ਕਰੇਗੀ। ਇਸ ਵਿੱਚ ਸਿੱਧੇ ਤੌਰ ਤੇ Giani Harpreet Singh ਦੇ ਸਾਂਢੂ ਵੱਲੋਂ ਜਿਸ ਤਰ੍ਹਾਂ ਦੋਸ਼ ਲਗਾਏ ਗਏ ਸਨ ਕਿ ਉਹਨਾਂ ਦੇ ਪਰਿਵਾਰ ਨੂੰ ਕਿਸ ਤਰ੍ਹਾਂ ਤਾਰੋ ਪਿੰਡ ਕੀਤਾ ਗਿਆ ਹੈ, ਤੇ Giani Harpreet Singh ਨੇ ਆਪਣਾ ਪੱਖ ਵੀ ਤਖਤ ਸ੍ਰੀ ਦਮਦਮਾ ਸਾਹਿਬ ਦੇ ਪੰਜ ਪਿਆਰਿਆਂ ਦੇ ਵਿਚਕਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਰੱਖਿਆ ਸੀ। ਤਾਂ ਇਸੇ ਦਰਮਿਆਨ ਕੁਝ ਹੋਰ ਵੀਡੀਓਜ਼ ਵੀ ਆ ਜਾਂਦੀਆਂ, ਜਿਹਦੇ ਵਿੱਚ ਵਿਰਸਾ ਸਿੰਘ ਵਲਟੋਹਾ ਤੇ Giani Harpreet Singh ਦੇ ਨਾਲ ਜਿਸ ਤਰ੍ਹਾਂ ਦੇ ਤਕਰਾਰ ਹੋਏ ਆ, ਤਾਂ ਇਹ ਵੀਡੀਓਜ਼ ਕਿੱਥੋਂ ਆਈਆਂ, ਇਹ ਵੀਡੀਓਜ਼ ਕੌਣ ਦੇ ਰਿਹਾ, ਇਹਨਾਂ ਵੀਡੀਓਜ਼ ਨੂੰ ਕੌਣ ਜਨਤਕ ਕਰ ਰਿਹਾ ਹੈ? ਤਾਂ ਇਸੇ ਦਰਮਿਆਨ Giani Harpreet Singh ਦੀ ਜਿਸ ਤਰ੍ਹਾਂ ਦੀ ਘੇਰਾਬੰਦੀ ਹੋ ਰਹੀ ਸੀ, ਉਸ ਤੋਂ ਸਪਸ਼ਟ ਸੀ Giani Harpreet Singh ਦੇ ਬਾਬਤ ਕੋਈ ਵੀ ਵੱਡਾ ਫੈਸਲਾ ਸਮੇਂ ਦੇ ਨਾਲ ਆ ਸਕਦਾ ਹੈ। ਖੈਰ, ਬਹੁਤ ਸਾਰੀਆਂ ਅਜਿਹੀਆਂ ਪੰਥਕ ਮੀਟਿੰਗਾਂ ਦੇਖੀਆਂ ਗਈਆਂ, ਬਹੁਤ ਸਾਰੀਆਂ ਸਫਬੰਦੀਆਂ ਦੇਖੀਆਂ ਗਈਆਂ ਜੋ Giani Harpreet Singh ਦੇ ਹੱਕ ਵਿੱਚ ਮਾਹੌਲ ਬਣਾ ਰਹੀਆਂ ਸਨ। ਇਸ ਦੇ ਨਾਲ ਹੀ ਹੋਰ ਵੀ ਵੱਡੀ ਚਰਚਾ ਇਸ ਕਰਕੇ ਹੋ ਰਹੀ ਹੈ ਕਿ ਤਖਤ ਸਾਹਿਬ ਤੇ ਤੈਨਾਤ ਕੀਤੇ ਜਾਂਦੇ, ਲਗਾਏ ਜਾਂਦੇ ਜਥੇਦਾਰਾਂ ਦੇ ਨਾਲ ਆਖਰ ਅਜਿਹਾ ਕਿਉਂ ਹੁੰਦਾ ਹੈ? ਬਹੁਤ ਸਾਰੇ ਜਥੇਦਾਰ ਆਦਰ ਮਾਨ ਤੇ ਸਤਿਕਾਰ ਦੇ ਨਾਲ ਸੇਵਾ ਮੁਕਤ ਵੀ ਹੁੰਦੇ ਆ, ਪਰੰਤੂ ਰਾਜਨੀਤਿਕ ਗਲਬਾ ਇਸ ਢੰਗ ਦਾ ਕਿ ਬਹੁਤ ਸਾਰੇ ਜਥੇਦਾਰਾਂ ਨੂੰ ਰਾਜਨੀਤਿਕ ਤੌਰ ਤੇ ਸ਼ਿਕਾਰ ਬਣਾਇਆ ਗਿਆ, ਜਿਹਦੇ ਵਿੱਚ ਗਿਆਨੀ ਪੂਰਨ ਸਿੰਘ, ਗਿਆਨੀ ਰਣਜੀਤ ਸਿੰਘ ਜਾਂ ਹੋਰ ਵੀ ਬਹੁਤ ਸਾਰੇ ਅਜਿਹੇ ਜਥੇਦਾਰ ਸਨ ਜਿਨ੍ਹਾਂ ਨੂੰ ਹਟਾਉਣ ਬਾਰੇ ਸਮੇਂ-ਸਮੇਂ ਤੇ ਫੈਸਲੇ ਆਏ, ਪਰੰਤੂ ਜਿਸ ਢੰਗ ਦੇ ਨਾਲ ਉਹਨਾਂ ਨੂੰ ਹਟਾ ਕੇ ਅਜਿਹਾ ਅਪਮਾਨ ਕੀਤਾ ਜਾਂਦਾ ਹੈ, ਉਸ ਦੇ ਵਿੱਚੋਂ ਸਿੱਧੇ ਤੌਰ ਤੇ ਅਜਿਹੀਆਂ ਗੱਲਾਂ ਉੱਭਰਦੀਆਂ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਇੱਕ ਅਜਿਹਾ ਸਥਾਨ ਹੈ ਜਿੱਥੇ ਪੰਜ ਸਿੰਘ ਸਾਹਿਬਾਨ ਕੌਮ ਦੇ ਹਿੱਤ ਵਿੱਚ ਜਾਂ ਅਜਿਹੇ ਪੰਥਕ ਫੈਸਲੇ ਸਮੇਂ-ਸਮੇਂ ਤੇ ਆਉਂਦੇ ਆ, ਪਰੰਤੂ ਇਹਨਾਂ ਫੈਸਲਿਆਂ ਦੇ ਉੱਤੇ ਵੀ ਕਿੰਤੂ ਪਰੰਤੂ ਸਮੇਂ-ਸਮੇਂ ਤੇ ਹੋਇਆ, ਪਰੰਤੂ ਜਿਸ ਢੰਗ ਦਾ ਇੱਕ ਵਾਰ ਫਿਰ Giani Harpreet Singh ਨੂੰ ਹਟਾਉਣ ਦਾ ਫੈਸਲਾ ਆਇਆ ਤਾਂ ਉਸ ਦੇ ਵਿੱਚੋਂ ਸਿੱਧੇ ਤੌਰ ਤੇ ਦਿਖਾਈ ਦਿੰਦਾ ਕਿ ਇੱਕ ਅਜਿਹਾ ਦਬਾਅ, ਇਸ ਦਬਾਅ ਦੇ ਚੱਲਦਿਆਂ ਇਹ ਵੀ ਸਾਬਤ ਹੁੰਦਾ ਹੈ ਕਿ ਕਿਸ ਤਰ੍ਹਾਂ ਰਾਜਨੀਤਿਕ ਲੋਕ ਸ਼੍ਰੀ ਅਕਾਲ ਤਖਤ ਸਾਹਿਬ ਦੇ ਪ੍ਰਤੀ ਆਪਣਾ ਅਦਬ ਤੇ ਸਤਿਕਾਰ ਰੱਖਦੇ ਹੈ। ਅਕਸਰ ਇਹ ਗੱਲ ਉੱਭਰਦੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਪਰੰਤੂ ਜਦੋਂ ਅਜਿਹੇ ਫੈਸਲੇ ਆਉਂਦੇ ਹੈ, ਉਹਨਾਂ ਫੈਸਲਿਆਂ ਨੂੰ ਵੇਖ ਕੇ ਇਹ ਸਪਸ਼ਟ ਹੁੰਦਾ ਨਜ਼ਰ ਆ ਰਿਹਾ ਹੈ ਕਿ ਜਥੇਦਾਰਾਂ ਨੂੰ ਤੈਨਾਤ ਕਰਨ ਵਾਲੇ, ਜਥੇਦਾਰਾਂ ਨੂੰ ਸਥਾਪਿਤ ਕਰਨ ਵਾਲੇ, ਜਥੇਦਾਰਾਂ ਨੂੰ ਹਟਾਉਣ ਵਾਲੇ ਲੋਕ ਕਿਸ ਢੰਗ ਦੇ ਨਾਲ ਅਜਿਹੇ ਫੈਸਲੇ ਲੈਂਦੇ ਆ। ਪਰੰਤੂ ਇਸ ਦੇ ਸੰਕੇਤ Giani Harpreet Singh ਹੋਰਾਂ ਨੂੰ ਵੀ ਮਿਲ ਰਹੇ ਸਨ, ਜਿਨ੍ਹਾਂ ਨੇ ਇਹ ਗੱਲ ਕਹੀ ਸੀ ਕਿ ਸਮਾਂ ਆਉਣ ਦਿਓ, ਬਹੁਤ ਸਾਰੇ ਮਸਲਿਆਂ ਦੇ ਉੱਤੋਂ ਪਰਦਾ ਚੁੱਕਿਆ ਜਾਏਗਾ, ਗੱਲ ਕੀਤੀ ਜਾਏਗੀ। ਦਿੱਲੀ ਨਾਲ ਸਾਂਝ ਦੀ ਗੱਲ ਉੱਤੇ ਕਈ ਵਾਰ ਉਹ ਸਪਸ਼ਟੀਕਰਨ ਦੇ ਚੁੱਕਿਆ ਹੈ ਕਿ ਬਤੌਰ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੁੰਦਿਆਂ ਉਹਨਾਂ ਦੇ ਸਬੰਧ ਸਾਰਿਆਂ ਦੇ ਨਾਲ ਰਹੇ ਹੈ, ਚਾਹੇ ਉਹ ਕਾਂਗਰਸੀ ਹੋਣ, ਚਾਹੇ ਉਹ ਭਾਜਪਾਈ ਹੋਣ। ਪਰੰਤੂ ਇੱਕ ਤਸਵੀਰ ਹੁਣ ਉਸ ਸਮੇਂ ਸਾਹਮਣੇ ਆਈ ਹੈ, ਇੱਕ ਦਿਨ ਪਹਿਲਾਂ ਮਨਜਿੰਦਰ ਸਿੰਘ ਸਿਰਸਾ ਦੇ ਨਾਲ ਉਹਨਾਂ ਦੀ ਤਸਵੀਰ ਵਾਇਰਲ ਹੁੰਦੀ ਹੈ। ਉਸ ਤਸਵੀਰ ਨੂੰ ਵੀ ਸੋਸ਼ਲ ਮੀਡੀਆ ਤੇ ਵਾਇਰਲ ਕੀਤਾ ਜਾਂਦਾ ਹੈ ਤੇ ਇਹ ਦਰਸਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਕਿਸ ਤਰ੍ਹਾਂ ਦੀ ਸਾਂਝ Giani Harpreet Singh ਰੱਖਦੇ ਹੈ। ਪਰੰਤੂ ਜਿਹੜੇ ਦੋਸ਼ ਲਗਾ ਕੇ Giani Harpreet Singh ਨੂੰ ਹਟਾਇਆ ਗਿਆ ਹੈ, ਪਰੰਤੂ ਅਜਿਹੀਆਂ ਚਰਚਾਵਾਂ ਵੀ ਉੱਭਰ ਰਹੀਆਂ ਕਿ ਜਿਹੜੇ ਮਸਲੇ ਦੇ ਉੱਤੇ Giani Harpreet Singh ਦੀਆਂ ਸੇਵਾਵਾਂ ਖਤਮ ਕੀਤੀਆਂ ਗਈਆਂ, ਉਸ ਬਾਬਤ ਪਹਿਲਾਂ ਵੀ ਜਾਂਚ ਹੋਈ ਸੀ ਤੇ ਉਸ ਜਾਂਚ ਦੇ ਆਧਾਰ ਤੇ ਹੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਉਹਨਾਂ ਨੂੰ ਕਾਰਜਕਾਰੀ ਜਥੇਦਾਰ ਲਗਾਇਆ ਜਾਂਦਾ ਹੈ, ਉਹਨਾਂ ਨੂੰ ਕਲੀਨ ਚਿੱਟ ਦਿੱਤੀ ਜਾਂਦੀ ਹੈ। ਪਰੰਤੂ ਹੁਣ ਜਿਹੜੇ ਦੋਸ਼ ਲਗਾਏ ਗਏ ਨੇ, ਉਹ ਉਹੀ ਦੋਸ਼ ਨੇ ਜਿਹੜੇ ਦੋਸ਼ ਉਹਨਾਂ ਦੇ ਪਰਿਵਾਰਕ ਤੌਰ ਤੇ ਸਾਂਢੂ ਲੱਗਦੇ ਉਸ ਵਿਅਕਤੀ ਨੇ ਲਗਾਏ ਨੇ। ਤਾਂ ਉਸ ਉੱਤੇ ਜਾਂਚ ਕਮੇਟੀ ਨੇ ਗੱਲ ਰੱਖੀ ਹੈ ਕਿ ਜਿਹੜੇ ਦੋਸ਼ ਸਾਬਤ ਹੋਇਆ ਹੈ, ਉਸ ਦੇ ਨਾਲ ਅਕਾਲ ਤਖਤ ਦੇ ਮਾਨ ਤੇ ਸਨਮਾਨ ਨੂੰ ਵੱਡੀ ਸੱਟ ਲੱਗੀ ਹੈ। ਪਰੰਤੂ Giani Harpreet Singh ਦੀਆਂ ਸੇਵਾਵਾਂ ਖਤਮ ਹੋਣ ਨਾਲ ਅਜੇ ਇਹ ਸੁਭਾਵਿਕ ਹੈ ਕਿ ਵੱਖ-ਵੱਖ ਥਾਵਾਂ ਤੋਂ ਅਜਿਹੀਆਂ ਸੁਰਾਂ ਉੱਠਣਗੀਆਂ ਜੋ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਨੂੰ ਹੋਰ ਸੰਕਟ ਵੱਲ ਲਿਜਾਣਗੀਆਂ। ਪਰੰਤੂ ਅਜਿਹੇ ਫੈਸਲੇ ਜਦੋਂ ਆਉਂਦੇ ਆ, ਉਸ ਉੱਤੇ ਵੱਡੀ ਚਰਚਾ ਵੀ ਹੋਏਗੀ, ਇਸ ਉੱਤੇ ਬਹਿਸ ਵੀ ਹੋਏਗੀ, ਇਸ ਉੱਤੇ ਰਿਐਕਟ ਵੀ ਹੋਏਗਾ ਤੇ ਵੇਖਣਾ ਹੋਏਗਾ ਕਿ ਸ਼੍ਰੋਮਣੀ ਅਕਾਲੀ ਦਲ ਉੱਤੇ ਇਸ ਦਾ ਇਫੈਕਟ ਕਿਵੇਂ ਪੈਂਦਾ ਹੈ, ਜਦੋਂ ਭਰਤੀ ਮਾਮਲੇ ਨੂੰ ਲੈ ਕੇ ਵੱਡੀ ਦੁਚੱਤੀ ਤੇ ਸੰਕਟ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੱਗੇ ਵਧ ਰਿਹਾ ਹੈ, ਭਰਤੀ ਕਰ ਰਿਹਾ ਹੈ ਤੇ Giani Harpreet Singh ਨੂੰ ਹਟਾਉਣ ਦਾ ਫੈਸਲਾ ਇਸੇ ਸਮੇਂ ਆਇਆ ਹੈ ਜਦੋਂ ਇੱਕ ਹੋਰ 7 ਮੈਂਬਰੀ ਕਮੇਟੀ ਦੀ ਬੈਠਕ ਹੋਣ ਜਾ ਰਹੀ ਹੈ ਤੇ ਉਸ ਬੈਠਕ ਦੇ ਵਿੱਚ ਵੇਖਣਾ ਹੋਏਗਾ ਕਿ ਬਲਵਿੰਦਰ ਸਿੰਘ ਭੂੰਦੜ ਭਰਤੀ ਮਸਲੇ ਦੇ ਉੱਤੇ ਕਿਸ ਤਰ੍ਹਾਂ ਦਾ ਫੈਸਲਾ ਲੈਂਦੇ ਨਜ਼ਰ ਆਉਂਦੇ ਆ।